सीएम साहब दी जेडी नशा विरोधी ਤੇ क्रिमिनल एलिमेंट्स गैंगस्टर्स ਦੇ ਖਿਲਾਫ ਜਿਹੜੀ ਮੁਹਿੰਮ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਮਿਸ਼ਨਰ ਪੁਲਿਸ ਅਮਰ ਸਰ ਨੂੰ ਇੱਕ ਬੜੀ ਅੱਛੀ ਕਾਮਯਾਬੀ ਵੱਡੀ ਮਿਲੀ ਹੈ ਇੱਕ ਡਰਗ 카rtel ਦਾ ਪਰਦਾ ਫਾਸ਼ ਕੀਤਾ ਗਿਆ ਤੇ ਜਿਹਦੇ ਚ ਆਰਮਸ ਦੀ ਵੀ ਜਿਹੜੀ ਸਪਲਾਈ ਚੇਨ ਹੈ ਉਹ ਵੀ ਸਾਹਮਣੇ ਆਈ ਹੈ ਇਹਦੇ ਦੋ ਮੁਲਜ਼ਮ ਅਸੀਂ ਫੜੇ ਹੈ ਇੱਕ ਜਿਹੜਾ ਹੈਗਾ ਇਹਦਾ ਨਾਮ ਹੈਗਾ ਪੱਛ ਲਈ ਵਾ ਬਿਲਕੁਲੀ ਨਹੀਂ ਦਿਖਦਾ ਥੋੜੇ ਲਾਈਟ ਕਰ ਹਾਂ ਜੀ ਹਾਂ ਜੀ ਲਾਈਟ ਵਨ ਸ਼ੇਰੀਅਸ ਬਿੱਲਾ ਤੇ ਦੂਜਾ ਹੈਗਾ ਸੋਨੂ ਚਰਸੀਆ ਇਹ ਜਿਹੜੀ ਬਰਾਮਦਗੀ ਟੋਟਲ ਹੋਈ ਹੈ ਉਹ ਹੈਗੀ 3.5 ਕਿਲੋ ਹੀਰੋਇਨ ਔਰ ਇੱਕ ਮੈਥਾਕੋਲਾਈਨ 1.5 ਕਿਲੋ ਇੱਕ ਡਰੱਗ ਹੈ ਜਿਹੜੀ ਬੈਂਡ ਹੈ 500 ਗ੍ਰਾਮ ਦੇ ਉੱਤੇ ਇਹਦੀ ਕਮਰਸ਼ੀਅਲ ਜਿਹੜੀ ਹੈਗੀ ਉਹ ਹੁੰਦੀ ਹੈ ਕੁਆਂਟੀਟੀ ਮੰਨੀ ਜਾਂਦੀ ਹੈ ਔਰ ਆਮੇ ਮੈਟਰੋਪੋਲੀਟਨ ਵੱਡੇ ਸ਼ਹਿਰਾਂ ਚ ਜਿਵੇਂ ਦਿੱਲੀ ਬੰਬੇ ਵਗੈਰਾ ਰੇਵ ਪਾਰਟੀਆਂ ਦੇ ਵਿੱਚ ਯੂਜ਼ ਹੁੰਦੀ ਹੈ ਇੱਕ ਗਲੌਕ ਪਿਸਟਲ ਹੈ 9mm ਦਾ ਬੜਾ ਸਫਿਸਟੀਕੇਟਡ ਔਰ ਇੱਕ ਬੱਤੀ ਬੋਰ ਦਾ ਜੋ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਪੁਸ਼ਕੀਤੋ ਇਹੀ ਹੈ ਕਿ ਟ੍ਰਾਂਸ ਬਾਰਡਰ ਕਾਟਰਲ ਹੈਗਾ ਇਹ ਇਹ ਤਕਰੀਬਨ 3 ਕੁ ਮਹੀਨੇ ਤੋਂ ਐਕਟਿਵ ਹੋਏ ਆ ਬੰਦੇ ਔਰ ਇਹਨਾਂ ਨਾਲ ਇੱਕ ਹੋਰ ਸਾਥੀ ਹੈ ਜਿਹਦੇ ਅਸੀਂ ਨਾਮ ਅਜੇ ਨਹੀਂ ਲੈ ਰਹੇ ਉਹਨੂੰ ਵੀ ਗ੍ਰਿਫਤਾਰ ਕਰਨਾ ਬਾਕੀ ਹੈ ਉਹ ਸਾਰਾ ਪਾਕਿਸਤਾਨ ਬੇਸ ਸਮਗਲਰਸ ਦੇ ਨਾਲ ਇਹ ਗੱਲ ਚੱਲ ਰਹੀ ਹੈ ਔਰ ਜਿਹੜਾ ਉਹਨਾਂ ਦਾ ਕੰਟੈਕਟ ਕਿੱਦਾਂ ਹੋਇਆ ਉਹ ਇਹਨਾਂ ਦੇ ਹੋਰ ਸਾਥੀ ਦੇ ਫੜੇ ਜਾਣ ਤੋਂ ਬਾਅਦ ਗੱਲ ਕਲੀਅਰ ਹੋਏਗੀ ਔਰ ਜਿਹੜੀ ਅਗਲੀ ਡੈਸਟੀਨੇਸ਼ਨ ਹੈ ਮੈਥੋਕੋਲਾਈਨ ਦੀ ਜਾਂ ਆਪਣੇ ਹੀਰੋਇਨ ਦੀ ਉਹਦੇ ਬਾਰੇ ਵੀ ਜਿਹੜੇ ਅਜੇ ਅਸੀਂ ਬੈਕਵਰਡ ਲਿੰਕੇਜਸ ਪੂਰੇ ਇਸਟੈਬਲਿਸ਼ ਨਹੀਂ ਹੋਏ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਸੋ ਮੈਂ ਸਾਰੀ ਟੀਮ ਨੂੰ ਜਿਹਦੇ ਚ ਹਰਪ੍ਰੀਤ ਮੰਡੇਰ ਜੀ ਸਾਡੇ ਸਤਵੀਰ ਜੀ ਨਵਜੋਤ ਸਾਡੇ ਡੀసీపీ ਕੁਲਦੀਪ ਜੀ ACP ਇਨਵੈਸਟੀਗੇਸ਼ਨ ਬਿੰਦਰਜੀਤ ਸਿੰਘ CIA 3 ਦੇ ਇੰਚਾਰਜ ਤੇ ਉਹਨਾਂ ਦੀ ਸਾਰੀ ਟੀਮ ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਔਰ ਜਿਹੜੀ ਸਾਡੀ ਵਾਰ ਅਗੇਂਸਟ ਡਰਗ ਹੈ ਉਹਦੇ ਚ ਅੱਛੀ ਕਾਮਯਾਬੀ ਸਾਨੂੰ ਮਿਲੀ ਸਰ ਜਿਹੜੇ ਬੜੇ ਸੁਫਿਸਟੀਕੇਟਿਡ ਵੈਪਨਸ ਆ ਰਹੇ ਕਿਉਂਕਿ ਤੁਸੀਂ ਕਾਫੀ ਦੇਰ ਤੇ ਹੁਣ ਚੇਨ ਤੁਹਾਡੀ ਇੱਕ ਤਰ੍ਹਾਂ ਦੀ ਬੰਦ ਹੋ ਗਈ ਹੈ ਬੜੀ ਦੇਰ ਦੇ ਰਿਕਵਰ ਕਰ ਲਿਆ ਕਿ ਸਪਲਾਈ ਨਹੀਂ ਰੁਕ ਪਾਦੀ ਜਾਂ ਕਿਤੇ ਡੰਪ ਕੀਤੇ ਹੋਏ ਹੈ ਆਲਰੇਡੀ ਰਿਡਨ ਨੇ ਕਿਤੇ ਜਿੱਥੇ ਤੁਸੀਂ ਨਹੀਂ ਸਪਲਾਈ ਦੀ ਗੱਲ ਇਦਾਂ ਜੀ ਡਰੋਨ ਦੇ ਨਾਲ ਨਾ ਇੱਕ ਇੱਕ ਵੈਪਨ ਹਲਕੀ ਜਿਹੜੀ ਛੋਟੀ ਡਰੋਨ ਦਾ ਯੂਜ਼ ਜਾਜਾ ਹੋ ਰਿਹਾ ਤਾਂ ਹੀ ਜਿਹੜੀ ਕੁਆਂਟੀਟੀ ਵੀ ਹੈ ਜੋ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਜਿਵੇਂ ਕਿ 10 ਕਿਲੋ 1.5 ਕਿਲੋ ਇਹ ਛੋਟੀ ਡਰੋਨ ਨਾਲ ਔਰ ਇੱਕ ਅਦਾ ਪਿਸਟਲ ਜਿੱਥੇ ਵੀ ਰਿਕੁਆਇਰਡ ਹੁੰਦਾ ਉਹ ਨਾਲ ਭੇਜ ਦਿੰਦੇ ਸੋ ਦਾ ਬਹੁਤਾ ਵੱਡਾ ਵੇਟ ਚੁੱਕ ਨਹੀਂ ਸਕਦੀ ਡਰੋਨ ਇਹ ਇਹ ਦਾ ਰੀਜ਼ਨ ਹੈ ਅਜੇ ਆਈ ਸੀ ਫਰੈਸ਼ ਹੈ ਬਿਲਕੁਲ ਰੈਪਟ ਸੀ ਜਿਹੜੀ ਇਹਨਾਂ ਦੀ ਰੱਖੀ ਹੋਈ ਤਾਂ ਉਹ ਮੈਂ ਸਮਝਦਾ ਕਿ ਬੜਾ ਟਾਈਮਲੀ ਸਾਰਾ ਐਕਸ਼ਨ ਹੋ ਗਿਆ ਔਰ ਮੈਥੋਕੋਲਾਈਨ ਦਾ ਜਿਹੜਾ ਰਿਕਵਰੀ ਹੈ ਵੀ ਨਵੀਂ ਚੀਜ਼ ਹੈ ਕਿਉਂਕਿ ਪਤਾ ਲੱਗਿਆ ਕਿ ਜਿਹੜੀ ਰੇਵ ਪਾਰਟੀਆਂ ਆ ਉਹਦੇ ਚ ਯੂਜ਼ ਕਰਦੇ ਆ ਤੇ ਜੇ ਆਪਾਂ ਹੀਰੋਇਨ ਨੂੰ ਦੇਖੀਏ ਤਾਂ ਉਹ ਹੈਗੀ 250 ਗ੍ਰਾਮ ਤੇ ਕਮਰਸ਼ਲ ਹੁੰਦੀ ਹੈ ਕੁਆਂਟੀਟੀ ਇਹ ਆ ਆਪਣੇ 500 ਗ੍ਰਾਮ ਤੇ ਹੈਗੀ ਇਹ ਇਹ ਵੀ ਇੰਪੋਰਟੈਂਟ ਹੀ ਮੰਨੀ ਜਾਊਗੀ ਕਿਉਂਕਿ ਬੇਸਿਕਲੀ ਬਿਲਕੁਲ ਇੰਪੋਰਟੈਂਟ ਹੈ ਕਿਉਂਕਿ ਅੰਮ੍ਰਿਤਸਰ ਤੇ ਪਿਛਲੇ ਦਿਨੀ ਖਬਰਾਂ ਵੀ ਆ ਰਹੀਆਂ ਸੀ ਕਿ ਉਹ ਰੇਪ ਪਾਰਟੀਆਂ ਦੀਆਂ ਅਰੇਂਜ ਕੀਤਾ ਜਾ ਰਿਹਾ ਉਹਨੂੰ ਕਰੋਬੋਰੇਟ ਕੀਤਾ ਜਾ ਵੈਸੇ ਜੇ ਜੋ ਸਾਨੂੰ ਮੁਰਲੀ ਸੰਕੇਤ ਮਿਲੇ ਨੇ ਇਨਵੈਸਟੀਗੇਸ਼ਨ ਚ ਉਹਦੇ ਚ ਅੰਮ੍ਰਿਤਸਰ ਦੇ ਵਿੱਚ ਨਹੀਂ ਸੀਗਾ ਇਹਦੀ ਡੈਸਟੀਨੇਸ਼ਨ ਬਟ ਫਿਰ ਵੀ ਆਪਾਂ ਇਹਨੂੰ ਸਾਰਾ ਡੀਪਲੀ ਹੋਰ ਥੋਰਲੀ ਇਨਵੈਸਟੀਗੇਟ ਕਰਾਂਗੇ ਜੀ। ਥੈਂਕ ਯੂ ਜੀ। ਸਰ ਉਬਰਾ ਹਲਕੀਆਂ ਨੇ ਕੀ ਲੱਗਦਾ ਕਿ ਕਿਸ ਕਿਸ ਤਰੀਕੇ ਨਾਲ ਲਾਲਚ ਇਹਨਾਂ ਨੂੰ ਦੇ ਕੇ ਇਹਨਾਂ ਨਾਲ ਜੋੜਿਆ ਜਾਂਦਾ ਇਹਨਾਂ ਨੂੰ ਆਪਣੇ ਨਾਲ ਇਹ ਲਿੰਕ ਕਿਸ ਤਰ੍ਹਾਂ ਇਹਨਾਂ ਦਾ ਬਣਦਾ। ਦੇਖੋ ਜਿਹੜਾ ਇਹ ਬੰਦਾ ਇੱਕ ਤਾਂ ਵਿਚਾਰਾ ਜਿਹੜਾ ਹੈਗਾ ਉਹਦੇ ਚ ਸਕਰੂ ਦੀ ਨਟ ਬੋਲਟ ਦੀ ਫੈਕਟਰੀ ਚ ਫੋਕਲ ਪੁਆਇੰਟ ਤੇ ਕੰਮ ਕਰਦਾ ਹੈ। ਇਹ ਤਕਰੀਬਨ 10ਵੀਂ ਪਾਸ ਹੈਗਾ ਜਿਹੜਾ ਵਨਸ਼ ਹੈਗਾ। ਇਹ ਜਿਹੜਾ ਦੂਜਾ ਉਹ ਅਨਪੜ ਹੈ। ਮੈਰਿਜ ਪੈਲੇਸ ਦੇ ਵੀ ਸਟਾਲਾਂ ਦੀ ਸੈਟਅਪ ਕਰਦਾ ਜਿਹੜਾ 1084 ਹੈ ਸੋ ਇਸ ਟਾਈਪ ਦੇ ਜਿਹੜੇ ਲੋਕ ਨੇ ਪੈਸੇ ਤੇ ਲਾਲਚ ਚ ਆ ਕੇ ਨਾਲ ਇਹਨਾਂ ਦੇ ਜੁੜ ਜਾਂਦੇ ਇਸ ਅ ਟ੍ਰੇਡ ਦੇ ਵਿੱਚ ਇਸ ਮੁੜ ਕੇ ਇਸ ਚ ਸਾਰਾ ਜਿਹੜਾ ਇਹਨਾਂ ਦਾ ਦਲਦਲ ਵਾਂਗੂ ਵਿਸ਼ੇ ਸਰਕਲ ਆ ਦੇ ਵਿੱਚ ਫਸੇ ਰਹਿੰਦੇ ਜੀ ਤੁਸੀਂ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਨਾਲ ਜੁੜੇ ਕਿੰਨੇ ਕਿਹੜੇ ਬੰਦੇ ਨੇ ਸਾਨੂੰ ਉਹ ਮੈਂ ਅਜੇ ਨਾਮ ਆਪਾਂ ਨਹੀਂ ਸ਼ੇਅਰ ਕਰ ਰਹੇ ਜੀ ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ ਉਹ ਗੱਲ ਆਈ ਹੈ ਸਾਹਮਣੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਥੈਂਕ ਯੂ ਜੀ ਥੈਂਕ ਯੂ ਤੁਸੀਂ ਵੀ ਜਾਣਾ ਮੈਨੂੰ ਪਤਾ